ਹੱਸਦੇ ਹੁੰਦੇ ਆ ਕਿ ਯਾਰ ਦੇਖੋ, ਇੱਕ ਉਹ ਲੜਾਈ ਸੀ ਤੇ ਇੱਕ ਇਹ ਲੜਾਈ, ਇੱਥੇ ਆਰਾਮ ਨਾਲ ਬੈਠੇ ਆ, ਉੱਥੇ ਭੋਰਿਆਂ 'ਚ ਵੜੇ ਹੁੰਦੇ ਸੀ, ਕਿਉਂਕਿ ਉਹਦਾ ਡਰ ਬਹੁਤ ਸੀ। ਅੱਜ ਦੇ ਜ਼ਮਾਨੇ 'ਚ ਕਿਸੇ ਨੂੰ ਨਹੀਂ ਡਰ, ਮਾੜੀ ਜਿਹੀ ਮਿਜ਼ਾਈਲ ਆ ਜੇ ਨਾ, ਲੋਕ ਵੀਡੀਓ ਬਣਾਉਣ ਲੱਗ ਪੈਂਦੇ। ਹਾਲਾਂਕਿ ਇੰਨੀ ਦੇਰ 'ਚ ਇੱਕ ਟਰੱਕ ਆ ਗਿਆ, ਉਹਨਾਂ ਨੇ ਬੈਕ ਕਰਕੇ ਬੈਕ ਖੋਲ੍ਹੀ। ਬੈਕ ਖੋਲ੍ਹਣ ਤੋਂ ਬਾਅਦ ਉਹਨਾਂ ਨੇ ਇਹ ਬੰਬ ਹੇਠਾਂ ਸਿੱਟਣੇ ਸ਼ੁਰੂ ਕਰਤੇ। ਉਹ ਕਹਿੰਦੇ ਬੰਬ ਹੈ। ਮੈਂ ਕਿਹਾ ਇਹ ਬੰਬ ਕਿੱਥੋਂ ਆ ਗਏ, ਚੱਲ ਚੁੱਲ ਨਾ ਜਾਣ। ਕਹਿੰਦੇ ਇਹਨਾਂ ਦੇ ਫਿਊਜ਼ ਕੱਢੇ ਹੋਏ ਆ।
ਤੇ ਡਿੱਗਿਆ, ਹੋਰ ਕਿੱਥੇ ਕਿੱਥੇ ਡਿੱਗੇ ਸੀ ਜਿੰਨੀ ਕਿ ਯਾਦ ਹੋਵੇ?
ਇਹ ਬਠਿੰਡੇ ਦੇ ਸਰਾਊਂਡਿੰਗ ਏਰੀਆ 'ਚ ਆਲੇ ਦੁਆਲੇ ਗਿਰੇ ਸੀ ਜੀ, ਨਰੂਆਣੇ ਗਿਰੇ ਸੀ, ਰੇਲਵੇ 'ਚ ਗਿਰੇ ਸੀ ਜੀ। ਰੇਲਵੇ ਤਿੰਨ ਮਿੰਟ ਬਾਅਦ ਲਾਹੌਰ ਸਟੇਸ਼ਨ ਤੋਂ ਖਬਰ ਆ ਰਹੀ ਸੀ ਕਿ ਬਠਿੰਡੇ ਦਾ ਸਟੇਸ਼ਨ ਅਸੀਂ ਸਾਰਾ ਡੈਸਟਰੋਏ ਕਰਤਾ, ਤਹਿਸ ਨਹਿਸ ਕਰਤਾ।
ਹੂੰ। ਜੰਗ ਸ਼ਬਦ ਇੱਕ ਤਰ੍ਹਾਂ ਨਾਲ ਤਰਾਹ ਜਿਹਾ ਕੱਢ ਦਿੰਦਾ ਹੈ। ਹੁਣ ਹਰ ਕੋਈ ਬੰਦਾ ਕਹਿੰਦਾ ਕਿ ਜੰਗ ਲੱਗ ਜੇ, ਜੰਗ ਲੱਗ ਜੇ, ਪਰ ਜਦੋਂ ਜੰਗ ਛਿੜੀ ਤਾਂ ਸਾਰੇ ਸੁਸਰੀ ਵਾਂਗੂ ਸੌਂ ਗਏ। ਗੱਲ ਪੱਤਰਕਾਰਾਂ ਦੀ ਵੀ ਕਰਦੇ ਹਾਂ। ਇਸ ਮੈਦਾਨੇ ਜੰਗ ਦੇ ਵਿੱਚ ਜਿਸ ਢੰਗ ਦੇ ਨਾਲ ਇਸ ਸਥਿਤੀ ਦੀ ਰਿਪੋਰਟਿੰਗ ਹੋਈ ਹੈ, ਉਸ ਨੇ ਜੱਗ ਹਸਾਈ ਕੀਤੀ ਹੈ। ਪਰ ਕੁਝ ਲੋਕ ਅਜਿਹੇ ਨੇ ਜਿਨ੍ਹਾਂ ਨੇ ਉੱਨੀ ਸੌ ਇਕਹੱਤਰ ਦੀ ਜੰਗ ਦੀ ਰਿਪੋਰਟਿੰਗ ਕੀਤੀ ਸੀ। ਅਜਿਹੇ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਕਿ ਬੰਬਾਂ ਦੇ ਵਿੱਚ ਉਸ ਵਿਅਕਤੀ ਨੇ ਕਿਵੇਂ ਰਿਪੋਰਟਿੰਗ ਕੀਤੀ ਸੀ। ਇਸ ਗੱਲਬਾਤ ਨੂੰ ਪਹਿਲਾਂ ਤੁਸੀਂ ਸ਼ੇਅਰ ਕਰ ਦਿਓ। ਅਸੀਂ ਬਠਿੰਡੇ ਦੇ ਵਿੱਚ ਹੀ ਹਾਂ ਤੇ ਬਠਿੰਡੇ ਦੇ ਵਿੱਚ ਹੀ ਇੱਕ ਸ਼ਖਸ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ। ਨਾ ਉਦੋਂ ਕੋਈ ਤਮਾਸ਼ਾ ਸੀ, ਨਾ ਉਦੋਂ ਕੋਈ ਟੀਆਰਪੀ ਸੀ, ਸਿਰਫ ਤੇ ਸਿਰਫ ਕੀ ਸੀ ਤਾਂ ਰਿਪੋਰਟਿੰਗ। ਮੈਂ ਤੁਹਾਨੂੰ ਇਸ ਘਰ ਦੇ ਅੰਦਰ ਲੈ ਕੇ ਚੱਲਦਾ। ਇਸ ਘਰ ਦੇ ਵਿੱਚ ਅਜਿਹਾ ਸ਼ਖਸ ਹੈ ਜੋ ਕਿ ਬਠਿੰਡੇ ਦੇ ਫੋਟੋਗ੍ਰਾਫੀ ਦੇ ਵਿੱਚ, ਕੈਮਰਾ ਰਿਪੋਰਟਿੰਗ ਦੇ ਵਿੱਚ ਬਹੁਤ ਮੰਨੀ ਪਰਮੰਨੀ ਸ਼ਖਸੀਅਤ ਰਹੀ ਹੈ। ਸੋ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਾਂ ਅੰਦਰ ਚੱਲਦੇ ਹਾਂ ਤੇ ਉਹਨਾਂ ਨਾਲ ਗੱਲ ਕਰਾਉਣੇ ਆ। ਤੁਹਾਨੂੰ ਦਿਖਾਉਣੇ ਆ ਪਹਿਲਾਂ ਉਹ ਤਸਵੀਰ, ਜਿਹੜੀ ਤਸਵੀਰ ਦੇ ਵਿੱਚ ਅਸ਼ਵਨੀ ਕੁਮਾਰ ਜੀ, ਅਸ਼ਵਨੀ ਕੁਮਾਰ ਜੀ ਇਸ ਤਸਵੀਰ ਦੇ ਵਿੱਚ ਦਿਖਾਈ ਦੇ ਰਹੇ ਨੇ। ਇਹ ਬੰਬਾਂ ਦੀ ਤਸਵੀਰ ਹੈ। ਸੰਨ ਉੱਨੀ ਸੌ ਇਕਹੱਤਰ ਦੀ ਹਿੰਦ ਪਾਕ ਜੰਮ ਜੰਗ ਸਮੇਂ ਜਿਹੜਾ ਬਠਿੰਡੇ ਦੇ ਵਿੱਚ ਬੰਬ ਸੁੱਟੇ ਗਏ ਸੀ, ਇਹ ਬੰਬ ਚੱਲੇ ਨਹੀਂ ਸੀਗੇ। ਸੋ ਇਹਨਾਂ ਬਾਰੇ ਤਫਸੀਲ ਦੇ ਨਾਲ, ਡਿਟੇਲ ਦੇ ਨਾਲ ਗੱਲਬਾਤ ਕਰਦੇ ਹਾਂ। ਮੇਰੇ ਨਾਲ ਅਸ਼ਵਨੀ ਕੁਮਾਰ ਜੀ। ਅਸ਼ਵਨੀ ਜੀ, ਸਤਿ ਸ੍ਰੀ ਅਕਾਲ ਜੀ। ਸੋ ਕੋਈ ਗੱਲ ਅਸ਼ਵਨੀ ਜੀ, ਅਹ, ਸਭ ਤੋਂ ਪਹਿਲਾਂ ਹਾਂਜੀ
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਹ ਦਾਨੇਵਾਲਾ ਜੀ ਆਏ ਅੱਜ ਮੇਰੇ ਕੋਲੇ, ਬਹੁਤ ਬਹੁਤ ਧੰਨਵਾਦ, ਮੇਰੇ ਪੁਰਾਣੇ ਸਾਥੀ ਆ।
ਸੋ ਅਸ਼ਵਨੀ ਜੀ, ਪਹਿਲਾਂ ਤਾਂ ਇਹ ਦੱਸੋ ਕਿ ਉੱਨੀ ਸੌ ਇਕਹੱਤਰ ਦੀ ਜੰਗ ਵੇਲੇ ਤੁਹਾਡੀ ਉਮਰ ਕਿੰਨੀ ਸੀਗੀ ਉਦੋਂ?
ਉਦੋਂ ਮੈਂ ਟੀਨੇਜਰ ਸੀ ਜੀ, ਉੱਨੀ, ਉੱਨੀ ਸਾਲ ਦਾ ਸੀ।
ਉੱਨੀ ਸਾਲ ਦੇ। ਤੇ ਉੱਨੀ ਸਾਲ ਦੀ ਉਮਰ ਦੇ ਵਿੱਚ ਉਦੋਂ ਫੋਟੋਗ੍ਰਾਫੀ ਸ਼ੁਰੂ ਕਰਤੀ, ਤੇ ਜਦੋਂ ਤੁਸੀਂ ਆ ਬੰਬਾਂ ਵਾਲੀ ਤਸਵੀਰ ਦਿਖਾਈ ਹੈ, ਇਹ ਤੁਹਾਨੂੰ ਉੱਥੇ ਕਿਵੇਂ ਲੱਗੇ? ਤੁਸੀਂ ਉਦੋਂ ਕਿਹਦੇ ਲਈ ਉਦੋਂ ਕੈਮਰਾਮੈਨ ਪਰਸਨ ਕੀਤਾ? ਇਹ ਬੰਬ ਕਿੱਥੇ ਡਿੱਗੇ? ਇਹਦੇ ਬਾਰੇ ਸਾਨੂੰ ਇਤਿਹਾਸ ਦੱਸੋ ਸਾਰਾ।
ਇੱਦਾਂ ਸੀ ਗੱਲ ਜੀ, ਮੈਂ ਨਾ ਸਾਡੀ ਇੱਥੇ ਬਹੁਤ ਉੱਨੀ ਸੌ ਅਠੱਤੀ ਦੀ ਦੁਕਾਨ ਹੈਗੀ ਆ। ਮੈਂ ਦਸਵੀਂ ਦੇ ਪੇਪਰ ਦਿੱਤੇ ਤੇ ਮੈਂ ਦੁਕਾਨ ਤੇ ਬੈਠ ਗਿਆ, ਮੁੜ ਕੇ ਮੈਂ ਸਕੂਲ ਨਹੀਂ ਗਿਆ।
ਤੇ ਦੋ ਤਿੰਨ ਸਾਲ ਹੋ ਗਏ ਸੀ ਕੰਮ ਕਰਦਿਆਂ ਨੂੰ, ਕੁਛ ਹੱਥ ਖੁੱਲ੍ਹ ਗਿਆ ਸੀ ਮੇਰਾ ਤੇ ਨਵਾਂ ਨਵਾਂ ਮੋਟਰਸਾਈਕਲ ਵੀ ਲਿੱਤਾ ਸੀ। ਉੱਧਰੋਂ ਮਿਲਟਰੀ ਪਰਸਨਸ ਨਾਲ ਕੰਟੈਕਟ ਹੋ ਗਿਆ, ਯੂਨਿਟ ਨਾਲ, ਕਿ ਸਾਡੀ ਫੋਟੋ ਖਿੱਚੋ ਤੁਸੀਂ। ਉਹ ਮੈਂ ਇੱਕ ਦੋ ਦਿਨ ਗਿਆ ਤੇ ਮੈਨੂੰ ਥੋੜ੍ਹਾ ਚਸਕਾ ਜਿਹਾ ਲੱਗ ਗਿਆ ਤੇ ਮੈਂ ਦਿੱਲੀ ਜਾਣ ਲੱਗ ਪਿਆ। ਇਹ ਜਿੱਦਣ ਲੜਾਈ ਖਤਮ ਹੋਈ ਆ, ਉਸ ਤੋਂ ਪੰਜ ਦਸ ਦਿਨਾਂ ਬਾਅਦ ਮੈਂ ਲਗਭਗ ਚੌਧਰੀ ਮਾਰਗ ਕੋਲੇ ਗਿਆ। ਉਹ ਉਸ ਤੇ ਲੋਕੇਸ਼ਨ ਸੀ, ਉਦੋਂ ਤਾਂ ਕੁਛ ਵੀ ਨਹੀਂ ਹੁੰਦਾ ਸੀ ਇੱਥੇ। ਤੇ ਮੈਂ ਉੱਥੇ ਯੂਨਿਟ ਵਾਲੇ ਫੌਜੀ ਜਿਹੜੇ ਸੀ, ਅਫਸਰ ਸੀ, ਫੌਜੀ ਸੀ, ਜਵਾਨ, ਉਹ ਫੋਟੋ ਖਿਚਾਉਣ ਦੇ ਬਹੁਤ ਸ਼ੌਕੀਨ ਹੁੰਦੇ ਆ। ਉਦੋਂ ਫਿਲਮ ਵੀ ਦੇਖੋ ਬਾਰਾਂ ਵਾਲੀ ਆਉਂਦੀ ਹੁੰਦੀ ਸੀ, ਮੈਂ ਤਿੰਨ ਚਾਰ ਫਿਲਮਾਂ ਨਾਲ ਲੈ ਜਾਂਦਾ। ਤੇ ਉਹ ਮੈਂ ਫੋਟੋ ਖਿੱਚ ਰਿਹਾ ਸੀ, ਇੰਨੀ ਦੇਰ 'ਚ ਇੱਕ ਟਰੱਕ ਆ ਗਿਆ। ਉਹਨਾਂ ਨੇ ਬੈਕ ਕਰਕੇ ਬੈਕ ਖੋਲ੍ਹੀ। ਬੈਕ ਖੋਲ੍ਹਣ ਤੋਂ ਬਾਅਦ ਉਹਨਾਂ ਨੇ ਇਹ ਬੰਬ ਹੇਠਾਂ ਸੁੱਟਣੇ ਸ਼ੁਰੂ ਕਰਤੇ। ਮੈਂ ਕਿਹਾ ਵੀ ਇਹ ਕੀ ਆ? ਮੈਂ ਅਫਸਰ ਨੂੰ ਪੁੱਛਿਆ, ਮੈਂ ਕਿਹਾ ਸਰ ਇਹ ਕੀ ਆ? ਉਹ ਕਹਿੰਦੇ ਬੰਬ ਹੈ। ਮੈਂ ਕਿਹਾ ਇਹ ਬੰਬ ਕਿੱਥੋਂ ਆ ਗਏ, ਚੱਲ ਚੁੱਲ ਨਾ ਜਾਣ। ਕਹਿੰਦੇ ਇਹਨਾਂ ਦੇ ਫਿਊਜ਼ ਕੱਢੇ ਹੋਏ ਆ। ਤੇ ਮੈਂ ਬੜਾ ਦੇਖ ਕੇ ਹੈਰਾਨ ਹੋਇਆ ਕਿ ਇੰਨੇ ਇੰਨੇ ਵੱਡੇ ਬੰਬ। ਉਹ ਮੈਨੂੰ ਪਤਾ ਲੱਗਿਆ ਕਿ ਜਿਹੜੇ ਬਠਿੰਡੇ ਸੁੱਟੇ ਗਏ ਸੀ, ਜਿਹੜੇ ਫਟੇ ਨਹੀਂ ਸੀ। ਤੇ ਮੈਂ ਜੀ ਉਹਨਾਂ ਨੇ ਫਿਰ ਫੌਜੀਆਂ ਨੇ ਚਿੰਨ ਕੇ ਲਾਤੇ ਸਾਰੇ ਯੂਨਿਟ ਨੇ, ਕਈ ਜਵਾਨਾਂ ਨੇ ਇਕੱਲੇ ਇਕੱਲੇ ਨੇ ਫੋਟੋ ਖਿਚਾਈਆਂ। ਤੇ ਮੈਂ ਵੀ ਡਰਦੇ ਡਰਦੇ ਇੱਕ ਮੇਜਰ ਸਾਹਿਬ ਨੂੰ ਕਿਹਾ, ਮੈਂ ਕਿਹਾ ਸਰ ਇੱਕ ਫੋਟੋ ਮੈਂ ਵੀ ਕਰਾ ਲਾਂ। ਉਹਨਾਂ ਨੇ ਫਿਰ ਮੇਰੀਆਂ ਇੱਕ ਫੋਟੋ ਖਿੱਚੀ।
ਜੀ। ਤੇ ਇਹ ਅਸ਼ਵਨੀ ਜੀ, ਇਹ ਬੰਬ ਕਿੱਥੇ ਡਿੱਗੇ ਸੀ ਤੁਹਾਨੂੰ ਉਦੋਂ ਪਤਾ ਹੋਵੇ, ਕਿਉਂਕਿ ਉਦੋਂ ਤਾਂ ਤੁਹਾਨੂੰ ਪੂਰਾ ਯਾਦ ਹੋਊਗਾ।
ਤੇ
ਕਹਿੰਦੇ ਬਠਿੰਡੇ ਦੇ ਰੇਲਵੇ ਸਟੇਸ਼ਨ ਕੋਲੇ ਵੀ ਡਿੱਗੇ ਸੀ, ਨਰੂਆਣੇ ਵੀ ਡਿੱਗੇ ਸੀ, ਜਿਹੜੇ ਹੁਣ ਵੀ ਕਹਿੰਦੇ ਡਿੱਗੇ ਆ, ਹੋਰ ਕਿੱਥੇ ਕਿੱਥੇ ਡਿੱਗੇ ਸੀ ਜਿੰਨੀ ਕੁ ਯਾਦ ਹੋਵੇ?
ਇਹ ਬਠਿੰਡੇ ਦੇ ਸਰਾਊਂਡਿੰਗ ਏਰੀਆ 'ਚ ਆਲੇ ਦੁਆਲੇ ਗਿਰੇ ਸੀ ਜੀ, ਨਰੂਆਣੇ ਗਿਰੇ ਸੀ, ਰੇਲਵੇ 'ਚ ਗਿਰੇ ਸੀ ਜੀ। ਰੇਲਵੇ 'ਚ ਤਾਂ ਜਿਹੜਾ ਇੱਕ ਸ਼ਾਮ ਨੂੰ ਪੰਜ ਵਜੇ ਅਟੈਕ ਹੋਇਆ ਬਠਿੰਡੇ, ਉਹ ਇੱਥੇ ਅੰਡਰਬ੍ਰਿਜ ਦੇ ਸਾਹਮਣੇ ਇੱਕ ਚੱਕੀ ਹੁੰਦੀ ਸੀ, ਉੱਥੇ ਗਿਰਿਆ ਸੀ ਜੀ। ਉਸ ਤੋਂ ਬਾਅਦ ਜਸਟ ਦੇਖਣ ਵਾਲੇ ਦੱਸਦੇ ਆ ਕਿ ਵੀ ਜਦੋਂ ਹਵਾਈ ਜਹਾਜ਼ ਨੇ ਅਟੈਕ ਕੀਤਾ ਨਾ, ਉਦੋਂ ਉਹ ਬੰਦ ਹੋ ਗਿਆ ਤੇ ਜੋ ਉੱਪਰ ਚੜ੍ਹਿਆ, ਉੱਪਰ ਚੜ੍ਹਨ ਤੋਂ ਪਹਿਲਾਂ ਫਿਰ ਸਟਾਰਟ ਹੋ ਗਿਆ, ਫਿਰ ਉੱਪਰ ਚੜ੍ਹ ਗਿਆ, ਉੱਪਰ ਚੜ੍ਹ ਕੇ ਹਲਕਾ ਜਿਹਾ ਮੁੜਿਆ ਤੇ ਜਿਹੜਾ ਰੇਲਵੇ ਕੰਟਰੋਲ ਰੂਮ ਸੀ ਉਹਦੇ ਪਰਲੇ ਪਾਸੇ ਲਾਈਨਾਂ ਤੇ ਉੱਪਰ ਗਿਰਿਆ ਤੇ ਦੋਨੋਂ ਲਾਈਨਾਂ ਰੇਲਵੇ ਟਰੈਕ ਸੀ ਜਿਹੜੀਆਂ ਉਹ ਪਲੇਟਫਾਰਮ ਤੇ ਆ ਗਈ।
ਤੇ ਫਟ ਗਿਆ ਸੀ ਬੰਬ ਉਦੋਂ?
ਹਾਂ, ਇਹ ਦੋ ਬੰਬ ਫਟੇ ਸੀ ਜੀ।
ਜੀ।
ਹਾਂਜੀ। ਤੇ
ਤੇ ਇਹਦੇ ਨਾਲ ਨੁਕਸਾਨ ਕੋਈ ਕੋਈ
ਨੁਕਸਾਨ ਤਾਂ ਦੇਖੋ ਜੀ ਇੱਥੇ ਥੋੜ੍ਹਾ ਚੱਕੀ ਤੇ ਹੋਇਆ ਸੀ, ਬਾਕੀ ਰੇਲਵੇ ਤੇ ਹੋਇਆ ਸੀ। ਇੱਕ ਜਿਹੜਾ ਹੋਰ ਬਹੁਤ ਵੱਡਾ ਨੁਕਸਾਨ ਸੀ ਉਹ ਹੋਣ ਤੋਂ ਬਚ ਗਿਆ। ਉਹ ਦੱਸਦੇ ਆ ਜੀ, ਕਿਉਂਕਿ ਹੁਣ ਇਹ ਤਾਂ ਗੱਲਾਂ ਹੀ ਰਹਿ ਗਈਆਂ ਨਾ।
ਹੂੰ
ਉਹ ਦੱਸਦੇ ਆ ਕਿ ਵੀ ਕੋਈ ਬੰਦਾ ਸਟੇਸ਼ਨ ਮਾਸਟਰ ਸਾਹਿਬ ਕੋਲ ਆਇਆ, ਕਹਿੰਦੇ ਜੀ ਆਹ ਗੱਡੀ ਕਦੋਂ ਜਾਊਗੀ? ਉਹ ਪੈਟਰੋਲ ਦੀ ਗੱਡੀ ਖੜ੍ਹੀ ਸੀ, ਧੂਰੀ ਕਹਿੰਦੇ ਜਾਣੀ ਸੀ। ਤੇ ਉਹ ਸਟੇਸ਼ਨ ਮਾਸਟਰ ਸਾਹਿਬ ਕਹਿੰਦੇ ਜੀ ਅੱਧੇ ਘੰਟੇ ਨੂੰ ਜਾਊਗੀ। ਤਾਂ ਉਹਨਾਂ ਦੇ ਰੱਬ ਦਾ ਨੇ ਕੀ ਦਿਮਾਗ 'ਚ ਆਇਆ ਕਿ ਉਹਨਾਂ ਨੇ ਉਹਦੀ ਤੋਰਤੀ ਜੀ। ਤੇ ਉਸ ਤੋਂ ਜਦੋਂ ਪੁੱਛਣਾ ਆਇਆ ਸੀ ਬੰਦਾ, ਉਸ ਤੋਂ ਦੋ ਮਿੰਟ ਤਿੰਨ ਮਿੰਟ ਬਾਅਦ ਲਾਹੌਰ ਸਟੇਸ਼ਨ ਤੋਂ ਖਬਰ ਆ ਰਹੀ ਸੀ ਕਿ ਬਠਿੰਡੇ ਦਾ ਸਟੇਸ਼ਨ ਅਸੀਂ ਸਾਰਾ ਡੈਸਟਰੋਏ ਕਰਤਾ, ਤਹਿਸ ਨਹਿਸ ਕਰਤਾ।
ਹੂੰ।
ਤੇ ਉਹ ਖਬਰ ਵੀ ਆ ਗਈ ਸੀ, ਹਾਲੇ ਅਟੈਕ ਨਹੀਂ ਹੋਇਆ ਸੀ ਬਠਿੰਡੇ ਤੇ, ਉਸ ਤੋਂ ਪੰਜ ਮਿੰਟ ਬਾਅਦ ਹਵਾਈ ਜਹਾਜ਼ ਆਉਂਦੇ ਆ, ਉਹ ਅਟੈਕ ਕਰਦੇ ਆ।
ਇਹਦਾ ਮਤਲਬ ਉਦੋਂ ਵੀ ਖਬਰਾਂ ਐਡਵਾਂਸ ਹੀ ਚੱਲ ਪੈਂਦੀਆਂ ਸੀ।
ਜਾਸੂਸੀ ਜਾਸੂਸੀ ਜਾਸੂਸ ਫਿਰਦੇ ਹੁੰਦੇ ਨੇ, ਇਨਫੋਰਮੇਸ਼ਨ ਜਾਂਦੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ।
ਹੂੰ
ਹੁਣ ਉਦੋਂ ਤਾਂ ਤੁਹਾਨੂੰ ਪਤਾ ਕੋਈ ਸੋਸ਼ਲ ਮੀਡੀਆ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਸੀ।
ਹੂੰ ਹੂੰ
ਤੇ ਉਦੋਂ ਇਹ ਮਤਲਬ ਕਿ ਐਦਾਂ ਬਾਕੀ ਲੋਕਾਂ 'ਚ ਅੱਜ ਮੈਂ ਦੇਖ ਰਿਹਾ, ਅੱਜ ਸਾਨੂੰ ਅਸੀਂ ਰਾਤ ਨੂੰ ਕਈ ਵਾਰੀ ਪੜੋਸੀਆਂ ਨਾਲ ਬੈਠ ਬੈਠ ਜਾਂਦੇ ਹਾਂ, ਆਪਣੀ ਉਮਰ ਦੇ ਬੰਦਿਆਂ ਨਾਲ ਅਸੀਂ ਹੱਸਦੇ ਹੁੰਦੇ ਹਾਂ ਕਿ ਯਾਰ ਦੇਖੋ ਇੱਕ ਉਹ ਲੜਾਈ ਸੀ ਤੇ ਇੱਕ ਇਹ ਲੜਾਈ, ਇੱਥੇ ਆਰਾਮ ਨਾਲ ਬੈਠੇ ਹਾਂ, ਉੱਥੇ ਭੋਰਿਆਂ 'ਚ ਵੜੇ ਹੁੰਦੇ ਸੀ ਕਿਉਂਕਿ ਉਦੋਂ ਡਰ ਬਹੁਤ ਸੀ। ਅੱਜ ਦੇ ਜ਼ਮਾਨੇ 'ਚ ਕਿਸੇ ਨੂੰ ਨਹੀਂ ਡਰ, ਮਾੜੀ ਜਿਹੀ ਮਿਜ਼ਾਈਲ ਆ ਜਾਏ ਨਾ, ਲੋਕ ਵੀਡੀਓ ਬਣਾਉਣ ਲੱਗ ਪੈਂਦੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਨਾ ਕੀਤੀ ਹੋਈ, ਪਰ ਇਹ ਗਲਤ ਗਲਤ ਗੱਲ ਆ। ਤੇ ਉਸ ਟਾਈਮ ਜਿਹੜਾ ਡਰ ਸੀ ਨਾ ਜੀ, ਬਹੁਤ ਜ਼ਿਆਦਾ ਸੀ।
ਵੈਸੇ ਜਿਵੇਂ ਤੁਸੀਂ ਦੱਸਿਆ ਵੀ ਉਦੋਂ ਘੋਰੇ ਸੀ ਨਾ, ਘੋਰੇ ਜਿਹਨੂੰ ਬੇਸਮੈਂਟ ਕਹਿੰਦੇ, ਹੇਠਾਂ ਬੰਕਰਸ ਕਹਿ ਦਿੰਦੇ ਆ ਸਾਡੀ ਭਾਸ਼ਾ 'ਚ, ਭੋਰਾ ਤੇ ਘੋਰਾ ਵੀ ਕਹਿੰਦੇ ਸੀ, ਭੋਰਾ ਵੀ ਕਹਿੰਦੇ ਸੀ ਤੇ ਘੋਰਾ ਵੀ ਕਹਿੰਦੇ ਸੀ, ਦੋਨੇ ਭਾਸ਼ਾਵਾਂ ਚੱਲਦੀਆਂ ਸੀ।
ਭੋਰਾ।
ਤੇ ਹਰੇਕ ਪਿੰਡ ਦੇ ਵਿੱਚ, ਹਰੇਕ ਵੱਡੇ ਘਰ ਦੇ ਵਿੱਚ ਤੇ ਇਲਾਕੇ ਦੇ ਵਿੱਚ ਇਹ ਪੱਟ ਕੇ ਦਿੱਤੇ ਗਏ ਸੀਗੇ। ਉਹਨਾਂ ਉੱਤੇ ਬਾਲੇ ਰੱਖ ਕੇ ਬਹੁਤ ਵੱਡੀ ਮੋਟੀ ਮਿੱਟੀ ਦੀ ਤਹਿ ਜਿਹੜੀ ਹੈ ਉਹ ਦਿੱਤੀ ਗਈ। ਕਿੰਨੇ ਕਿੰਨੇ ਫੁੱਟ ਡੂੰਘੇ ਘੋਰੇ ਹੁੰਦੇ ਸੀਗੇ ਜੀ?
ਸਰ ਜਿਹੜਾ ਜਿਵੇਂ ਆਪਾਂ ਗਰਾਊਂਡ ਫਲੋਰ ਤੇ ਬੈਠੇ ਆ, ਇਹਦੇ ਹੇਠਾਂ ਹੁੰਦੇ ਸੀ ਜੀ। ਸਾਡੇ ਉਸ ਦੁਕਾਨ 'ਚ ਹੈਗਾ ਹਾਲੇ ਵੀ, ਅਸੀਂ ਸਾਰੇ ਉਹਦੇ 'ਚ ਹੀ ਵੜ ਗਏ ਸੀ। ਈਵਨ ਸਾਡੇ ਇੱਕ ਕਿਰਾਏਦਾਰ ਹੁੰਦੇ ਸੀ, ਉਹ ਰੇਲਵੇ 'ਚ ਉਹਨਾਂ ਨੂੰ ਕੁਆਟਰ ਮਿਲਿਆ ਸੀ। ਜੋ ਰਾਤ ਨੂੰ ਅਟੈਕ ਹੋਇਆ ਨਾ, ਉਦੋਂ ਉੱਥੇ ਆ ਕੇ ਕਿਸੇ ਨੂੰ ਕੁਛ ਨਹੀਂ ਸੁੱਝ ਰਿਹਾ ਸੀ, ਬੱਚਾ ਕਿੱਧਰ ਜਾ ਰਿਹਾ, ਮਾਂ ਬਾਪ ਕਿੱਧਰ ਜਾ ਰਿਹਾ, ਕਿਸੇ ਨੂੰ ਕੁਛ ਨਹੀਂ ਪਤਾ ਸੀ। ਈਵਨ ਅਗਲੇ ਦਿਨ ਵੀ ਇੰਨੀ ਦਹਿਸ਼ਤ ਸੀ, ਮਾੜਾ ਜਿਹਾ ਮੋਟਰਸਾਈਕਲ ਲੰਘਦਾ ਜੀ ਤੇ ਉਹ ਕਹਿੰਦੇ ਉਹ ਉਹ ਹਵਾਈ ਜਹਾਜ਼ ਆ, ਹਵਾਈ ਜਹਾਜ਼ ਆ। ਉਹ ਫਿਰ ਦੱਸਣਾ ਭਾਈ ਮੋਟਰਸਾਈਕਲ ਆ। ਆਪ ਨੂੰ ਡਰ ਲੱਗਦਾ ਸੀ, ਆਪ ਨੂੰ ਮਹਿਸੂਸ ਹੁੰਦਾ ਸੀ ਕਿ ਵੀ ਇਹ ਜਿਹੜਾ ਹੈਗਾ ਯਾਰ ਇੰਨਾ ਡਰ, ਇੰਨਾ ਡਰ, ਅੱਜ ਤਾਂ ਮੈਂ ਕਹਿੰਦਾ ਕੁਛ ਹੈ ਹੀ ਨਹੀਂ।
ਅੱਛਾ, ਉਦੋਂ ਦਾ ਮੀਡੀਆ ਵੀ ਸੀ, ਤੁਸੀਂ ਮੀਡੀਆ ਲਈ ਵੀ, ਦੂਰਦਰਸ਼ਨ ਲਈ ਬਹੁਤ ਲੰਮਾ ਸਮਾਂ ਕੰਮ ਕੀਤਾ, ਇਹ ਤਸਵੀਰਾਂ ਵੀ ਅਖਬਾਰਾਂ ਦੇ ਵਿੱਚ ਨਸ਼ਰ ਹੋਈਆਂ ਹੋਣਗੀਆਂ। ਹੁਣ ਦੇ ਮੀਡੀਆ ਤੇ ਉਦੋਂ ਦੇ ਮੀਡੀਆ 'ਚ ਕੀ ਫਰਕ ਨਜ਼ਰ ਆਉਂਦਾ?
ਸਰ ਉਦੋਂ ਤਾਂ ਪ੍ਰਿੰਟ ਮੀਡੀਆ ਸੀ ਜੀ, ਪ੍ਰਿੰਟ ਮੀਡੀਆ ਸੀ ਉਦੋਂ ਤਾਂ। ਮੈਂ ਤਾਂ ਦੂਰਦਰਸ਼ਨ ਸਨ ਅਠੱਤਰ 'ਚ ਜੁਆਇਨ ਕੀਤਾ ਸੀ ਜੀ, ਤੇ ਉਦੋਂ ਤਾਂ ਕੋਈ ਹੁੰਦਾ ਨਹੀਂ ਸੀ। ਉਦੋਂ ਅਗਲੇ ਦਿਨ ਖਬਰ ਆਉਂਦੀ ਸੀ ਜੀ, ਉਸ ਨੂੰ ਦੇਖ ਕੇ ਹਰ ਇੱਕ ਐਕਸਾਈਟਡ ਹੁੰਦਾ ਸੀ ਕਿ ਵੀ ਕੱਲ੍ਹ ਖਬਰ ਛਪਣੀ ਆ, ਪੜ੍ਹੀਏ। ਕਿਉਂਕਿ ਅਸੀਂ ਜਦੋਂ ਬਾਜ਼ਾਰ ਜਾਂਦੇ ਹਾਂ ਨਾ, ਸਾਨੂੰ ਤਾਂ ਅਲੱਗ-ਅਲੱਗ ਕਹਾਣੀਆਂ ਮਿਲਦੀਆਂ, ਪਰ ਜਿਹੜੀ ਅਖਬਾਰ 'ਚ ਸਟੋਰੀ ਛਪਦੀ ਹੁੰਦੀ ਸੀ ਉਦੋਂ, ਉਹ ਐਕਚੁਅਲੀ ਸਟੋਰੀ ਹੁੰਦੀ ਸੀ।
ਹੂੰ ਸੋ ਐਕਚੁਅਲ ਸਟੋਰੀ ਹੁੰਦੀ ਸੀ, ਹੁਣ ਤਮਾਸ਼ਾ ਹੁੰਦਾ। ਤੁਸੀਂ ਤਸਵੀਰ ਦੇਖੀ ਹੈ ਕਿ ਕਿਸ ਤਰ੍ਹਾਂ ਬੰਬ ਇੱਥੇ ਡਿੱਗੇ। ਅਸ਼ਵਨੀ ਜੀ ਉਹ ਸ਼ਖਸ ਨੇ ਜਿਨ੍ਹਾਂ ਨੇ ਬੰਬਾਂ ਦੀਆਂ ਤਸਵੀਰਾਂ ਖਿੱਚੀਆਂ, ਫੌਜ ਦੇ ਲਈ ਰਿਪੋਰਟਿੰਗ ਕੀਤੀ, ਫੌਜ ਦੇ ਲਈ ਜਿਹੜਾ ਤਸਵੀਰਾਂ ਖਿੱਚਦੇ ਰਹੇ। ਸੋ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਡੇ ਪੇਜ ਦੇ ਉੱਤੇ ਤੁਸੀਂ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ। ਮੈਂ ਅਸ਼ਵਨੀ ਜੀ ਦਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਹਾਡਾ ਸ਼ੁਕਰੀਆ, ਮਿਹਰਬਾਨੀ।
ਧੰਨਵਾਦ ਜੀ, ਬਹੁਤ ਧੰਨਵਾਦ ਜੀ, ਤੁਸੀਂ ਆਏ, ਟਾਈਮ ਦਿੱਤਾ ਆਪਣਾ, ਬਹੁਤ
ਨਹੀਂ ਨਹੀਂ, ਤੁਸੀਂ ਸਾਨੂੰ ਟਾਈਮ ਦਿੱਤਾ, ਇਸ ਲਈ ਧੰਨਵਾਦ।
ਧੰਨਵਾਦ। ਨਹੀਂ ਨਹੀਂ ਨਹੀਂ।
ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।